ਪੰਥਕ ਫੈਕਟਰ ਜਿਹੜਾ ਅੰਮ੍ਰਿਤਪਾਲ ਵਾਲੇ ਮਸਲੇ 'ਚ ਸੀ, ਕੀ ਉਹ ਨਹੀਂ ਚੱਲਿਆ? ਕਿਉਂਕਿ ਉਹੀ ਹਲਕੇ ਸੀ ਜਿੱਥੋਂ ਉਹ MP ਬਣੇ। ਮਨਦੀਪ ਸਿੰਘ ਦਾ ਜਿਹੜਾ ਹੈ ਸੀ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਨਾ ਕਿ ਉਹ ਜਿਹੜਾ ਮਨਦੀਪ ਦਾ ਇਸ਼ੂ ਹੈ ਨਾ, ਬਾਰ-ਬਾਰ ਕਦੀ ਅੰਮ੍ਰਿਤਪਾਲ ਦੇ ਰੂਪ ਚ ਆਇਆ। ਅੰਮ੍ਰਿਤਪਾਲ, ਤੁਸੀਂ ਇਹ ਦੇਖੋ ਕਿ ਮੈਂ ਬਾਰ-ਬਾਰ ਕਹਿਣਾ ਕਿ ਕਿਹੜਾ ਉਹਨਾਂ ਦਾ ਸਿੱਖ ਦੇ ਵਿੱਚ ਇੱਕ ਇਤਿਹਾਸ ਦੇ ਵਿੱਚ ਲਿਖਤੀ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਜਾਂ ਸਮਾਜ ਸੇਵਾ ਦੇ ਵਿੱਚ ਕੋਈ ਇਤਿਹਾਸ ਪਿੱਛੇ ਹੈਗਾ? ਕੁਛ ਨਹੀਂ। ਬੰਦੇ ਨੂੰ ਫੜਿਆ ਕਿਤੇ, ਉਹ ਗਰੂਮ ਕੀਤਾ ਦੋ ਸਾਲ, ਜਿਹੜਾ ਸਾਨੂੰ ਪਤਾ ਲੱਗ ਰਿਹਾ ਦੋ ਸਾਲ ਗਰੂਮ ਕੀਤਾ, ਫਿਰ ਬਿਲਕੁਲ ਉਹਦੀ ਬਾਣਾ ਤੇ ਸ਼ਕਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਦੋਂ ਯੰਗ ਸੀਗੇ ਉਹਦਾ ਇੱਕ ਬਣਾ ਕੇ ਰੂਪ ਬਣਾ ਕੇ ਤੇ ਪੇਸ਼ ਕਰਤਾ। ਲੋਕ ਲਾ ਲੋਕਾਂ ਦੇ ਅੰਦਰ ਭਾਵਨਾ ਤੇ ਹੈ ਨਾ, ਤੇ ਸਾਰੀ ਭਾਵਨਾ ਨਾਲ ਜੋੜ ਕੇ ਤੇ MP ਵੀ ਬਣ ਗਏ।
ਪਰ ਉਹ ਉਹ ਇਸ ਤਰੀਕੇ ਨਾਲ ਕਹਿੰਦੇ ਨੇ, ਉਹ ਕਹਿੰਦੇ ਮੇਰੀ ਭਾਵਨਾ ਸੀ, ਭਾਵਨਾ ਜਾਗ ਗਈ, ਕਹਿੰਦੇ ਮੈਂ ਸਿੱਖ ਬਣਿਆ। ਉਹਦਾ ਪਰਿਵਾਰ ਵੀ ਕਹਿੰਦਾ।
ਨਹੀਂ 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 ਬਿਲਕੁਲ ਠੀਕ ਹੈ, ਜ਼ਰੂਰ ਭਾਵਨਾ ਬਣ ਗਈ, ਠੀਕ ਹੈ, ਫਿਰ ਪੋਲਿਟਿਕਸ ਤੇ ਸਹੀ ਲੈ ਕੇ ਆਓ ਨਾ।
ਹੂੰ
ਪਰ ਤੁਸੀਂ ਅਚਾਨਕ ਆ ਕੇ ਮਤਲਬ ਜਿਹੜਾ ਨਾ ਕਿ ਬਿਲਕੁਲ ਲੋਕ ਮੇਰਾ ਤੇ ਇੱਥੇ ਸੋਚ ਕੀ ਲੈ ਕੇ ਆਏ, ਭਾਵਨਾ ਤੇ ਜਾਗੀ, ਚਲੋ ਕੋਈ ਗੱਲ ਨਹੀਂ।
ਹੂੰ ਹੂੰ
ਅੰਮ੍ਰਿਤ ਵੀ ਇੱਥੇ ਹੀ ਛਕਿਆ, ਇਹਦਾ ਮਤਲਬ ਰੀਸੈਂਟ ਹੀ ਹੈ ਸਾਰਾ ਕੁਝ। ਅੰਮ੍ਰਿਤਪਾਲ ਨੇ ਤੁਹਾਡੇ ਸਾਹਮਣੇ ਦਸਤਾਰਬੰਦੀ ਹੋਈ ਸੀਗੀ, ਫਿਰ ਦਸ ਬੰਦੇ ਬੰਦੂਕਾਂ ਵਾਲੇ, ਹਾਂ ਹਾਂ, ਕਿਹਨੂੰ ਡਰਾਉਣਾ ਵੀ ਇੱਥੇ?
ਉਹ ਵੀ ਕਹਿੰਦੇ ਲਾਇਸੈਂਸੀ ਸੀ ਸਾਡੇ।
ਨਹੀਂ ਨਹੀਂ, ਜੋ ਮਰਜ਼ੀ।